ਦਰਗਾਹੀ ਪ੍ਰਵਚਨ ਸੁਣਨੇ, ਪਾਵਨ ਪਵਿੱਤਰ ਨੇਤਰਾਂ ਦੀ ਉਹ ਬ੍ਰਹਮ ਨਜ਼ਰ, ਉਹ ਬ੍ਰਹਮ ਕਿਰਨਾਂ, ਕਿਹੜੀਆਂ ਕਿਰਨਾਂ, ਉਹ ਮਿਹਰਾਂ ਦਾ ਮੀਂਹ ਬਰਸਣਾ। ਤੇ ਅੱਜ ਇੱਕ ਐਸਾ ਸਮਾਂ ਸਾਡੀਆਂ ਅੱਖਾਂ ਸਾਹਮਣੇ, ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੂੰ ਸੁੰਦਰ ਪਲੰਘੇ ਤੇ ਬਿਰਾਜਮਾਨ ਕੀਤਾ ਹੋਇਆ, ਫੁੱਲਾਂ ਦੀਆਂ ਮਾਲਾਂ ਭੇਟ ਹੋ ਰਹੀਆਂ ਨੇ। ਸਿੱਖ ਸੰਗਤਾਂ ਦੇ ਮਨਾਂ ਵਿੱਚ ਬੈਰਾਗ ਹੈ। ਅੱਜ ਮੇਰਾ ਮਨ ਬੈਰਾਗਿਆ, ਮੇਰਾ ਮਨ ਤਨ ਬਹੁਤ ਬੈਰਾਗਿਆ। ਮੇਰਾ ਮਨ ਤਨ ਬਹੁਤ ਬੈਰਾਗਿਆ, ਬੇਪਰਵਾਹ ਨਹੀਂ ਬੋਲਦੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਅੱਜ ਬੇਪਰਵਾਹ ਨਹੀਂ ਬੋਲਦੇ। ਹੁਣ ਬੇਪਰਵਾਹ ਨਹੀਂ ਬੋਲਦੇ। ਸਿੱਖ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਕੰਨੀਆਂ ਵਿਖੇ ਸਾਧ ਸੰਗਤ ਦਰਿਆ ਦੇ ਵਿੱਚ ਬਾਬਾ ਜੀ ਨੂੰ ਜਲ ਪ੍ਰਵਾਹ ਕਰਨ ਵਾਸਤੇ ਸਿੱਖ ਸੰਗਤਾਂ ਨਮ ਅੱਖਾਂ ਦੇ ਨਾਲ ਰਾਗੀ ਸਿੰਘ ਕੀਰਤਨ ਕਰਦੇ ਜਾ ਰਹੇ ਹਨ। ਹੈੱਡ ਰਾਗੀ ਧੰਨ ਧੰਨ ਬਾਬਾ ਕੇਹਰ ਸਿੰਘ ਜੀ, ਜਿਨ੍ਹਾਂ ਨੇ ਬਵੰਜਾ ਸਾਲ ਲਗਾਤਾਰ ਨਾਨਕਸਰ ਕਲੇਰਾਂ ਦੀ ਧਰਤੀ ਤੇ ਬਿਨਾਂ ਨਾਂਗੇ ਕੀਰਤਨ ਕੀਤਾ ਤੇ ਕੀਰਤਨ ਕਰਦੇ ਸਰੀਰ ਛੱਡਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਸੀ ਧੰਨ ਬਾਬਾ ਨੰਦ ਸਿੰਘ ਜੀ ਦੇ ਦਰ ਦਾ ਕੂਕਰ ਹਾਂ, ਨਾਨਕਸਰ ਦੇ ਵਿੱਚ ਡਿਊਟੀ ਲਾਈ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਤੇ ਵਰਦਾਨ ਇਹੋ ਮੰਗਿਆ, ਮਹਾਰਾਜ ਮੈਂ ਕੀਰਤਨ ਕਰਦਾ ਹੀ ਸਰੀਰ ਛੱਡਾਂ। ਦੋ ਘੰਟੇ ਸ਼ਾਮ ਨੂੰ, ਦੋ ਘੰਟੇ ਸੁਬਾਹ ਕੀਰਤਨ ਕਰਿਆ ਕਰਦੇ ਬਾਬਾ ਕੇਹਰ ਸਿੰਘ ਜੀ ਮਹਾਰਾਜ ਹੈੱਡ ਰਾਗੀ। ਅਨੇਕਾਂ ਬੱਚਿਆਂ ਨੂੰ ਜੋੜੀ ਬਾਜੇ ਕੀਰਤਨ ਸਿਖਾ ਕੇ ਕਿੰਨੇ ਰਾਗੀ ਬਣਾ ਦਿੱਤਾ। ਸਾਧ ਸੰਗਤ ਕੀਰਤਨ ਕਰਦੇ ਜਾਂਦੇ ਹਨ ਤੇ ਵੈਰਾਗ ਵਿੱਚ ਮੈਨੂੰ ਪੈ ਗਿਆ ਵਿਛੋੜਾ ਸੱਚੇ ਰੱਬ ਦਾ, ਕਾਲੀ ਹੋ ਗਈ ਨਾਮ ਤੋਂ ਬਿਨਾਂ। ਐਸੇ ਬੈਰਾਗ ਦੇ ਬਚਨ ਤੇ ਕਿਤੇ ਗੁਰਾਂ ਨੇ ਮੇਰੇ ਬਾਣ ਮਾਰਿਆ, ਮੇਰੇ ਪੈ ਗਿਆ ਕਲੇ ਵਿੱਚ ਕਲੇਜੇ ਵਿੱਚ ਛੇਕ। ਬਾਬਾ ਜੀ ਉਹਨਾਂ ਦੀ ਆਵਾਜ਼ ਰਗ ਰਗ ਦੇ ਵਿੱਚ ਬੈਰਾਗ ਸੀ। ਧੰਨ ਬਾਬਾ ਕੇਹਰ ਸਿੰਘ ਜੀ ਹੈੱਡ ਰਾਗੀ ਜੀਆਂ ਦੇ। ਇਧਰੋਂ ਬਾਬਾ ਜੀ ਸਿਆੜ ਸਾਹਿਬ ਵਾਲੇ ਚੱਲੇ ਨੇ ਸਾਈਕਲਾਂ ਤੇ, ਨਾਲ ਤਿੰਨ ਸਿੰਘ ਨੇ ਬਾਬਾ ਜੀ ਦੇ। ਪਹਿਲੇ ਨੂੰ ਕਹਿਣ ਲੱਗੇ ਤੂੰ ਮੁੜ ਜਾ, ਉਹ ਮੁੜ ਗਿਆ। ਦੂਜੇ ਨੂੰ ਵੀ ਕਿਹਾ ਤੂੰ ਵੀ ਸਿੱਖਾ ਮੁੜ ਜਾ, ਮੁੜ ਗਿਆ। ਤੀਜੇ ਨੂੰ ਕਹਿੰਦੇ ਤੂੰ ਵੀ ਮੁੜ ਜਾ, ਅਸੀਂ ਜਾਂਦੇ ਹਾਂ ਕੰਨੀਆਂ ਦਰਿਆ ਬਾਬਾ ਜੀ ਦੇ ਜਲ ਪ੍ਰਵਾਹ ਦੇ ਨਾਲ, ਬਾਬਾ ਜੀ ਦੇ ਪਾਵਨ ਪਵਿੱਤਰ ਦਰਸ਼ਨਾਂ ਦੇ ਨਾਲ, ਸਿੱਖ ਸੰਗਤਾਂ ਦੇ ਨਾਲ। ਉਹ ਕਹਿਣ ਲੱਗਾ ਬਾਬਾ ਜੀ ਮੈਂ ਡਰਦਾ, ਮੈਂ ਤੁਹਾਨੂੰ ਕੱਲਿਆਂ ਨੂੰ ਨਹੀਂ ਛੱਡਣਾ, ਮੈਂ ਤੁਹਾਡੇ ਨਾਲ ਹੀ ਜਾਣਾ ਕੰਨੀਆਂ ਦਰਿਆ ਬਾਬਾ ਨੰਦ ਸਿੰਘ ਮਹਾਰਾਜ ਦੇ ਜਲ ਪ੍ਰਵਾਹ ਤੇ। ਬਾਬਾ ਜੀ ਕਹਿੰਦੇ ਚੰਗਾ ਫਿਰ ਅੱਗੇ ਚੱਲ ਤੂੰ, ਅਸੀਂ ਆਉਂਦੇ ਹਾਂ। ਧੰਨ ਬਾਬਾ ਜੀ ਦਾ ਜੋ ਮਨ ਸੀ, ਇਰਾਦਾ ਸੀ, ਧੰਨ ਬਾਬਾ ਨੰਦ ਸਿੰਘ ਮਹਾਰਾਜ ਜਾਣਦੇ ਆ, ਜਾਂ ਬਾਬਾ ਜੀ ਸਿਆੜ ਸਾਹਿਬ ਵਾਲੇ ਜਾਣਦੇ ਆ। ਲਾਗੀ ਹੋਏ ਸੋ ਜਾਣੈ ਪੀਰ, ਰਾਮ ਭਗਤ ਅਣੀਆਲੇ ਤੀਰ। ਲਾਗੀ ਲਾਗੀ ਆਖਦੇ ਲਾਗੀ ਨਾਹੀ ਏਕ, ਲਾਗੀ ਸੋਈ ਜਾਣੀਐ ਜੋ ਕਰੇ ਕਲੇਜੇ ਛੇਕ। ਧੰਨ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੂੰ ਧੰਨ ਬਾਬਾ ਨੰਦ ਸਿੰਘ ਜੀ ਦੀ ਆਵਾਜ਼ ਆਈ, ਆਕਾਸ਼ੀ ਬਾਣੀ ਆਈ, ਤੂੰ ਨਾ ਸਾਡੇ ਕੋਲ ਆ। ਆਵਾਜ਼ ਆਈ, ਤੂੰ ਨਾ ਸਾਡੇ ਕੋਲ ਆ, ਅਸੀਂ ਤੇਰੇ ਕੋਲੇ ਆਵਾਂਗੇ। ਆਖੋ ਸਤਨਾਮ
ਵਾਹਿਗੁਰੂ।
ਅਤਿਅੰਤਾਂ ਦਾ ਬੈਰਾਗ। ਸਿੱਖ ਸੰਗਤਾਂ ਧਾਹਾਂ ਮਾਰਦੀਆਂ ਜਾ ਰਹੀਆਂ ਨੇ, ਰਾਗੀ ਸਿੰਘ ਬੈਰਾਗ ਦੇ ਸ਼ਬਦ ਪੜ੍ਹਦੇ ਜਾ ਰਹੇ ਨੇ। ਬਾਬਾ ਜੀ ਸਿਆੜ ਸਾਹਿਬ ਵਾਲੇ ਵੀ ਅਤਿਅੰਤ ਬੈਰਾਗ ਦੇ ਵਿੱਚ ਨੇ। ਕਿਉਂ ਬੈਰਾਗ ਦੇ ਵਿੱਚ ਨੇ ਸਾਧ ਸੰਗਤ?
ਬੈਰਾਗ ਵਿੱਚ ਜਿਸ ਪਿਆਰੇ ਸਿਉ ਨੇਹੂੰ ਤਿਸ ਆਗੈ ਮਰ ਚੱਲੀਐ, ਧਿਰਗ ਜੀਵਨ ਸੰਸਾਰ ਤਾ ਕੇ ਪਾਛੈ ਜੀਵਣਾ। ਤੂੰ ਸਾਡੇ ਕੋਲ ਆਈ ਨਾ, ਅਸੀਂ ਆਵਾਂਗੇ ਤੇਰੇ ਕੋਲੇ ਆਪੇ। ਬਾਬਾ ਨੰਦ ਸਿੰਘ ਦੀ ਆਕਾਸ਼ ਬਾਣੀ ਸੀ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੂੰ, ਕਹਿੰਦੇ ਪੁੱਤ ਹੋਵੇ ਲਾਡਲਾ ਜੋ ਸੁੰਨਾ ਛੱਡਦੇ ਨਹੀਂ ਕਦੇ ਮਾਪੇ, ਉਹ ਉਹੀ ਜਾਣਨ। ਤੇ ਹੁਣ ਜਦੋਂ ਕੰਨੀਆਂ ਦਰਿਆ ਦੇ ਵਿੱਚ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੀਰ ਨੂੰ ਜਲ ਪ੍ਰਵਾਹ ਕਰ ਦਿੱਤਾ, ਬਾਬਾ ਜੀਆਂ ਦੇ ਮਨ ਵਿੱਚ ਅਤਿਅੰਤਾਂ ਦਾ ਬੈਰਾਗ, ਫੇਰ ਸਾਧ ਸੰਗਤ ਬੈਰਾਗ ਵਿੱਚ ਕਿੰਨੀ ਤਪੱਸਿਆ ਭਗਤੀ ਕੀਤੀ। ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਨੂੰ ਧੰਨ ਬਾਬਾ ਨੰਦ ਸਿੰਘ ਜੀ ਦਾ ਰੂਪ ਕਰਕੇ ਹੀ ਮੰਨਿਆ ਉਹਨਾਂ ਨੇ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਮੇਰਾ ਪੀਰ ਵੀ ਤੂੰ ਤੇ ਮੇਰਾ ਵੀਰ ਵੀ ਤੂੰ ਹੀ। ਐਡੀ ਵੱਡੀ ਸ਼ਰਧਾ ਭਾਵਨਾ ਤੇ ਉਹਨਾਂ ਹੀ ਸਾਧ ਸੰਗਤ ਉਸੇ ਸਮੇਂ ਨੂੰ ਬਾਬਾ ਜੀ ਨੇ ਤਨ ਤੇ ਮਨ ਤੇ ਹੰਢਾਇਆ। ਉਹਨਾਂ ਦੀ ਅਵਸਥਾ ਨੂੰ ਉਹਨਾਂ ਵਰਗਾ ਹੀ ਜਾਣੇ ਕੋਈ, ਉਹਨਾਂ ਜੈਸਾ ਹੀ ਜਾਣੇ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਨਾ ਕੀਤਾ ਨਾਮ ਬਾਣੀ ਦੇ ਨਾਲ। ਪੰਜਾਬ ਦੀ ਧਰਤੀ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਖਰ ਉਹ ਸਮਾਂ ਆਇਆ, ਸਾਧ ਸੰਗਤ ਇਕੱਤੀ ਸਾਲ ਪੂਰੇ ਬੀਤ ਚੁੱਕੇ ਨੇ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨਾਨਕਸਰ ਕਲੇਰਾਂ ਵਾਲਿਆਂ ਨੂੰ ਬਿਆਸੀ ਸਾਲ ਪੂਰੇ ਬੀਤ ਚੁੱਕੇ, ਤਰਾਸੀਵਾਂ ਲੱਗ ਗਿਆ। ਪਰ ਉਹ ਸਦਾ ਹੀ ਬ੍ਰਹਮ ਗਿਆਨੀ, ਸਭ ਸ੍ਰਿਸ਼ਟ ਕਾ ਕਰਤਾ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਵੈਨਕੂਵਰ ਕੈਨੇਡਾ ਦੀ ਧਰਤੀ ਤੇ ਇਕਵੰਜਵੀਂ ਬਰਸੀ ਵੇਲੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਤੇ ਤੇਰਾਂ ਭਾਦੋਂ ਉੱਨੀ ਸੌ ਚੁਰਾਨਵੇਂ ਨੂੰ ਸਾਧ ਸੰਗਤ ਪਾਵਨ ਪਵਿੱਤਰ ਇਹ ਪੰਜ ਭੂਤਕ ਸਰੀਰ ਆਪਣਾ ਪਾਵਨ ਪਵਿੱਤਰ ਚੋਲਾ ਧੰਨ ਬਾਬਾ ਨੰਦ ਸਿੰਘ ਜੀ ਦੀ ਮਹਾਨ ਪਵਿੱਤਰ ਯਾਦ ਦੇ ਵਿੱਚ ਸਰੀਰ ਛੱਡਣਾ ਕੀਤਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸਮਾਪਤੀ ਕਰੀਏ। ਬਈ ਜਿਵੇਂ ਮਿਲਦਾ ਪਾਣੀ ਦੇ ਵਿੱਚ ਪਾਣੀ, ਜੋਤ ਵਿੱਚ ਜੋਤ ਮਿਲ ਗਈ। ਜਿਵੇਂ ਮਿਲਦਾ ਪਾਣੀ ਵਿੱਚ ਪਾਣੀ, ਜੋਤ ਵਿੱਚ ਜੋਤ ਮਿਲ ਗਈ। ਜੋਤ ਵਿੱਚ ਜੋਤ ਮਿਲ ਗਈ।
ਜੋਤ ਚ ਜੋਤ ਮਿਲ ਗਈ, ਜਿਵੇਂ
ਪਾਣੀ ਦੇ ਵਿੱਚ ਪਾਣੀ, ਜੋਤ ਵਿੱਚ ਜੋਤ ਮਿਲ,
ਜਿਵੇਂ ਮਿਲੇ ਵਿੱਚ ਪਾਣੀ ਦੇ ਵਿੱਚ ਪਾਣੀ, ਜੋਤ ਸੰਗ ਜੋਤ ਮਿਲੀ, ਜਿਵੇਂ ਮਿਲਦਾ ਪਾਣੀ ਵਿੱਚ ਪਾਣੀ, ਜੋਤ ਸੰਗ ਜੋਤ ਮਿਲ ਗਈ।
ਜੋਤ ਸੰਗ ਜੋਤ ਮਿਲ, ਜਿਵੇਂ ਮਿਲਦਾ ਪਾਣੀ ਦੇ ਵਿੱਚ ਪਾਣੀ, ਜੋਤ ਸੰਗ ਜੋਤ ਮਿਲ, ਆ ਜੋਤ ਵਿੱਚ ਜੋਤ ਮਿਲ ਗਈ, ਜਿਵੇਂ ਮਿਲਦਾ ਪਾਣੀ ਦੇ ਵਿੱਚ ਪਾਣੀ, ਜੋਤ ਸੰਗ ਜੋਤ ਮਿਲ।
ਗੁਰ ਕਿਰਪਾ ਜੈ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਉਸੇ ਦਿਨ ਤੇਰਾਂ ਭਾਦੋਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਬਾ ਜੀ ਨੇ ਸੱਚਖੰਡ ਪਿਆਨਾ ਕੀਤਾ। ਆਪਣੇ ਮਹਾਨ ਸਤਿਗੁਰੂ ਨਾਨਕ ਨਿਰੰਕਾਰ ਸਰੂਪ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਜੋਤ ਵਿੱਚ ਜੋਤ ਮਿਲਾਤੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਫਿਰ ਸੱਤ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਸ਼੍ਰੀ ਬਭੌਰ ਸਾਹਿਬ, ਜਿੱਥੇ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਚੌਪਈ ਸਾਹਿਬ ਜੀ ਦੀ ਗੁਰਬਾਣੀ ਦਾ ਉਚਾਰਨ ਕੀਤਾ, ਉਸ ਮਹਾਨ ਪਵਿੱਤਰ ਸਤਲੁਜ ਦੇ ਉਹ ਨਦੀ ਦੇ ਵਿੱਚ ਬਾਬਾ ਜੀ ਪਹਿਲਾਂ ਹੀ ਨਿਰੀਖਣ ਕਰਾਇਆ ਸੀ ਕਿ ਆਹ ਜਗ੍ਹਾ ਤੇ ਸੌ ਫੁੱਟ ਡੂੰਘਾ ਪਾਣੀ ਹੈ, ਸਾਨੂੰ ਇੱਥੇ ਜਲ ਪ੍ਰਵਾਹ ਕਰਨਾ। ਅਭੁੱਲ ਯਾਦਾਂ ਨੇ। ਆ ਸੱਤ ਸਤੰਬਰ ਨੂੰ ਸ਼੍ਰੀ ਹਜ਼ੂਰ ਬਾਬਾ ਜੀ ਦੇ ਜਲ ਪ੍ਰਵਾਹ ਹੋਇਆਂ ਪੂਰੇ ਇਕੱਤੀ ਸਾਲ ਹੋ ਚੁੱਕੇ ਨੇ, ਬੱਤੀਵਾਂ ਸਾਲ ਸ਼ੁਰੂ ਹੋ ਗਿਆ। ਉਹਨਾਂ ਦੇ ਪਾਏ ਪੂਰਨੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਰਹਿਣਾ, ਖੰਡੇ ਬਾਟੇ ਦੀ ਪੌਲ ਛਕ ਕੇ ਨਿਤਨੇਮ, ਪੰਜੇ ਬਾਣੀਆਂ ਦਾ ਮੂਲ ਮੰਤਰ ਦਾ ਜਾਪ, ਜਪਜੀ ਸਾਹਿਬ ਦੇ ਪਾਠਾਂ ਦਾ ਜਾਪ, ਸੁਖਮਨੀ ਸਾਹਿਬ ਦੀ ਗੁਰਬਾਣੀ ਦਾ ਜਾਪ, ਭਲੇ ਮਹਾਂਪੁਰਖਾਂ ਸਾਧੂ ਗੁਰਮੁਖਾਂ ਦੀ ਸੰਗਤ ਨਹੀਂ ਛੱਡਣੀ। ਇਹ ਬਾਬਾ ਜੀ ਦੇ ਮਹਾਨ ਪਵਿੱਤਰ ਸਾਧ ਸੰਗਤ ਬਚਨ ਸਿੱਖ ਸੰਗਤਾਂ ਕਮਾ ਰਹੀਆਂ ਨੇ, ਕਮਾਉਣ ਦੇ ਯਤਨ ਕਰਦੇ ਆ। ਆਪ ਸੰਗਤਾਂ ਭਾਗਾਂ ਵਾਲੇ ਹੋ। ਇੱਥੋਂ ਦੇ ਸਥਾਨ ਦੇ ਮੁਖੀ ਸਤਿਕਾਰਯੋਗ ਬਾਬਾ ਬੱਗਾ ਸਿੰਘ ਜੀ, ਜਿਹੜੇ ਇੱਥੇ ਦੇਸਾਂ ਵਿੱਚ ਵੀ ਸਿੱਖੀ ਦਾ ਪ੍ਰਚਾਰ, ਵਿਦੇਸ਼ਾਂ ਵਿੱਚ ਵੀ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਛੱਤੀ ਸਾਲ ਪੂਰੇ ਨਾਨਕਸਰ ਕਲੇਰਾਂ ਦੀ ਧਰਤੀ ਤੇ ਰਹਿ ਕੇ ਆਪ ਜੀ ਨੇ ਸੇਵਾ ਸਿਮਰਨ ਕੀਰਤਨ ਦੀ ਡਿਊਟੀ ਨਿਭਾਈ। ਸਿੱਖ ਸੰਗਤਾਂ ਦੀ ਬੇਨਤੀ ਤੇ ਇਹ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਤੇਰਾਂ ਪੂਰਨਮਾਸ਼ੀਆਂ ਇਹ ਪਾਵਨ ਪਵਿੱਤਰ ਸਥਾਨ ਨਾਨਕਸਰ ਬਿਰਕਾਂ ਕੁਟੀਆ ਵਿੱਚ ਲਾਈਆਂ। ਚੌਂਹਠ ਪੈਂਹਠ ਦੀਆਂ ਇਹ ਬਾਤਾਂ ਦੱਸਦੇ ਉੱਨੀ ਸੌ ਚੌਂਹਠ ਪੈਂਹਠ ਦੀਆਂ ਤੇਰਾਂ ਪੂਰਨਮਾਸ਼ੀਆਂ ਲਾਈਆਂ। ਤੇਰਾਂ ਕੱਤਕ ਨੂੰ ਧੰਨ ਬਾਬਾ ਨੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੀ ਅਠਾਰਾਂ ਸੌ ਸੱਤਰ ਈਸਵੀ ਵਿੱਚ। ਤੇਰਾਂ ਭਾਦੋਂ ਉੱਨੀ ਸੌ ਤਰਤਾਲੀ ਨੂੰ ਬਾਬਾ ਨੰਦ ਸਿੰਘ ਜੀ ਜੋਤੀ ਜੋਤ ਸਮਾਏ। ਤੇਰਾਂ ਤੇਰਾਂ ਦੇ ਪਹਾੜੇ ਦੇ ਵਿੱਚ ਤੇਰਾਂ ਵਿੱਚ ਹੀ ਮਿਲ ਗਏ। ਆਖੋ ਸਤਿਨਾਮ ਧੰਨ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲੇ।
ਸ੍ਰੀ ਵਾਹਿਗੁਰੂ।
ਤੇਰਾਂ ਜਨਵਰੀ ਉੱਨੀ ਸੌ ਛੇ ਦਾ ਜਨਮ, ਜ਼ਿਲ੍ਹਾ ਲੁਧਿਆਣਾ, ਸਿਆੜ ਸਾਹਿਬ ਉਹ ਨਗਰ ਜਿੱਥੇ ਛੇਵੇਂ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਦੋ ਵਾਰੀ ਚਰਨ ਪਾਏ ਤੇ ਸਤਿਗੁਰੂ ਜੀ ਦਾ ਘੋੜਾ ਦਿਲਬਾਗ ਉਹਨੇ ਸਿਆੜ ਸਾਹਿਬ ਨਗਰ ਦੇ ਵਿੱਚ ਸਰੀਰ ਛੱਡਿਆ, ਉੱਥੇ ਹੀ ਦਫਨਾਇਆ ਘੋੜੇ ਨੂੰ। ਸਾਧ ਸੰਗਤ ਉੱਥੇ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਸਿਆੜ ਸਾਹਿਬ ਸੁਸ਼ੋਭਿਤ ਹੈ। ਸ੍ਰੀ ਨਾਨਕਸਰ ਠਾਠ ਸਾਹਿਬ ਜਿੱਥੇ ਬਾਬਾ ਜੀ ਨੇ ਆਪਣੇ ਖੇਤਾਂ ਵਿੱਚ ਹੀ ਠਾਠ ਬਣਾ ਕੇ ਜਪ ਤਪ ਕੀਤਾ। ਸਾਧ ਸੰਗਤ ਬੇਅੰਤ ਉਹਨਾਂ ਨੇ ਵੀ ਤੇਰਾਂ ਜਨਵਰੀ ਦਾ ਜਨਮ ਉੱਨੀ ਸੌ ਛੇ ਦਾ ਤੇ ਤੇਰਾਂ ਭਾਦੋਂ ਨੂੰ ਜੋਤੀ ਜੋਤ ਸਮਾ ਗਏ ਉੱਨੀ ਸੌ ਚੁਰਾਨਵੇਂ ਵਿੱਚ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਤਿਗੁਰੂ ਆਪਣੇ ਤੇ ਰਹਿਮਤ ਕਰਨ, ਸਤਿਗੁਰਾਂ ਦੇ ਚਰਨਾਂ ਨਾਲ ਆਪਾਂ ਜੁੜੇ ਰਹੀਏ ਇਸੇ ਤਰ੍ਹਾਂ। ਆਓ ਹੁਣ ਬਾਬਾ ਜੀ ਵੱਲੋਂ ਹੁਕਮ ਹੈ, ਹਰ ਜਸ ਦੀ ਪੌੜੀ ਪੜ੍ਹ ਦੇਣੀ ਹੈ। ਅਗਲਾ ਪ੍ਰੋਗਰਾਮ ਫੇਰ, ਕਿਉਂਕਿ ਸਮਾਂ ਕੁਝ ਉੱਚਾ ਹੋ ਗਿਆ, ਦਾਸ ਵੀ ਲੇਟ ਹੋ ਗਿਆ, ਕੁਝ ਸਮਾਂ ਹੀ ਐਸਾ ਬਣਿਆ, ਮਨ ਵੀ ਕਾਹਲੀ ਵਿੱਚ ਪੈ ਗਿਆ। ਜਿਉਂ ਜਿਉਂ ਸੂਈਆਂ ਅੱਗੇ ਨੂੰ ਜਾਣ, ਕੋਈ ਮਜਬੂਰੀਆਂ ਕਈ ਵਾਰ ਬਣ ਜਾਂਦੀਆਂ ਨੇ ਸਮੇਂ ਤੇ। ਸਾਧ ਸੰਗਤ ਥੋੜ੍ਹੇ ਸਮੇਂ ਨੂੰ ਬਹੁਤਾ ਕਰਕੇ ਜਾਣਨਾ। ਜਿੰਨੇ ਮਹਾਂਪੁਰਸ਼ਾਂ ਨੇ, ਰਾਗੀ ਸਿੰਘਾਂ ਨੇ, ਸਿੱਖ ਸੰਗਤਾਂ ਨੇ ਸੇਵਾ ਕੀਤੀ, ਕਰ ਰਹੇ ਹੋ, ਸਭ ਨੂੰ ਨਮਸਕਾਰ ਦਾਸ ਦੀ, ਸਭ ਦਾ ਹੀ ਧੰਨਵਾਦ। ਧੰਨ ਧੰਨ ਬਾਬਾ ਬੱਗਾ ਸਿੰਘ ਜੀ ਨੂੰ, ਬਾਬਾ ਜੀ ਸਤਿਗੁਰੂ ਨਾਨਕ ਨਿਰੰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੰਮੀ ਉਮਰ ਬਖਸ਼ਣ, ਇਸੇ ਤਰ੍ਹਾਂ ਪ੍ਰਸਾਰ ਸੰਚਾਰ ਦਾ ਬਲ ਬਖਸ਼ਣ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਹੁਣ ਸਾਥ ਦਿਓ। ਹਰ ਜਸ ਦੀ ਪੌੜੀ ਵਿੱਚ ਸਾਰੇ ਬੋਲਿਓ ਭਾਈ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਮਿਲ ਹਰ ਜਸ ਗਾਇਓ, ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ
ਜੋ ਚਾਹਤ ਸੋਈ ਫਲ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਜੋ ਚਾਹਤ, ਜੋ ਚਾਹਤ
ਸੋਈ
ਕਰ ਕਿਰਪਾ ਹਰ ਨਾਮ ਗਵਾਇਓ, ਕਰ ਕਿਰਪਾ ਹਰ ਨਾਮ ਗਵਾਇਓ। ਕਰ ਕਿਰਪਾ ਹਰ, ਕਰ ਕਿਰਪਾ ਹਰ, ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ। ਸਰਬ
ਹਰ
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ, ਗੁਰ ਪ੍ਰਸਾਦ ਨਾਨਕ ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ।
ਠਾਕੁਰ ਤੁਮ ਪੈਰਦਾਸ ਜੀਉ ਪਿੰਡ ਸਭ। ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਟ ਕਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਜੀ ਤੁਮਰੀ ਗਤ ਮਿਤ ਤੁਮੀ ਜਾਣੀ ਨਾਨਕ ਦਾਸ। ਤੁਮਰੀ ਗਤ ਮਿਤ ਤੁਮੀ ਜਾਣੀ ਨਾਨਕ ਦਾਸ। ਸ੍ਰੀ ਵਾਹਿਗੁਰੂ ਜੀ। ਅਰਦਾਸ। ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧ ਆਵੈ ਧਾਏ। ਸਭ ਥਾਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ ਸਭ ਥਾਈ ਸਹਾਇ। ਦਸ ਪਾਤਸ਼ਾਹ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲੋ ਜੀ। ਦਸ ਪਾਤਸ਼ਾਹ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਗ ਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਕਲਯੁਗ ਕੇ ਬੋਤ ਨਾਮ ਕੇ ਜਹਾਜ਼, ਹਲਤ ਪਲਤ ਕੀ ਰਖਕ ਲੋਕ ਪਰਲੋਕ ਕੇ ਸਹਾਇਕ। ਹਾਜ਼ਰ ਨਾਜ਼ਰ ਦਸ ਪਾਤਸ਼ਾਹ ਸਰੂਪ ਤਿਸ ਕੇ ਪਾਠ, ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ। ਹੇ ਅਕਾਲ ਪੁਰਖ ਅੰਤਰਯਾਮੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰੂਪ ਸਤਿਗੁਰ ਸੱਚੇ ਪਾਤਸ਼ਾਹ ਬਾਬਾ ਜੀ, ਆਪ ਜੀ ਤੋਂ ਵਰੋਸਾਏ ਮਹਾਂਪੁਰਖ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਮੀਆਂ ਸਿੰਘ ਜੀ ਮਹਾਰਾਜ ਦੇ ਵਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਇਆਂ ਸੱਚੇ ਪਾਤਸ਼ਾਹ ਸ੍ਰੀਮਾਨ ਸੰਤ ਬਾਬਾ ਬੱਗਾ ਸਿੰਘ ਜੀ ਇਸ ਥਾਂ ਤੇ ਮੌਜੂਦਾ ਸੇਵਾਦਾਰਾਂ ਵੱਲੋਂ ਪਰਸੋਂ ਰੋਜ਼ ਤੋਂ ਲੈ ਕੇ ਬਾਬਾ ਜੀ ਆਪ ਜੀ ਦੀ ਮਿੱਠੀ ਤੇ ਨਿੱਘੀ ਯਾਦ ਦੇ ਵਿੱਚ ਸਮਾਗਮ ਚੱਲ ਰਹੇ ਸੀ। ਇਸ ਵਕਤ ਸੱਚੇ ਪਾਤਸ਼ਾਹ ਜੀ ਸਜੇ ਦੀਵਾਨ ਸਜੇ ਦੀਵਾਨਾਂ ਦੇ ਵਿੱਚ ਮਹਾਂਪੁਰਖਾਂ ਵੱਲੋਂ ਕਥਾ ਕਹਾਣੀਆਂ ਗੁਰਬਾਣੀ ਦੇ ਸੱਚੇ ਪਾਤਸ਼ਾਹ ਜੀ ਕੀਰਤਨ ਕੀਤੇ ਗਏ ਆ। ਕੀਰਤਨ ਕਰਦੇ ਆ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਜੀ। ਪੜ੍ਹੀ ਸੁਣੀ ਬਾਣੀ ਸੱਚਖੰਡ ਸੋਧ ਕੇ ਪ੍ਰਵਾਨ ਕਰਨੀ ਬਾਬਾ ਜੀ।
ਪਰਸੋਂ ਰੋਜ਼ ਤੋਂ ਲੈ ਕੇ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਵੱਲੋਂ ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਆਪ ਜੀ ਦੇ ਕੁੰਭ ਦੇ ਵਿੱਚ ਸੇਵਾ ਕੀਤੀ ਹੈ, ਸਭ ਦੀਆਂ ਸੱਚੇ ਪਾਤਸ਼ਾਹ ਜੀ ਭੇਟਾਵਾਂ ਮਨਜ਼ੂਰ ਕਰ ਲੈਣੀਆਂ। ਸਭ ਸੰਗਤਾਂ ਨੂੰ ਆਪ ਜੀ ਦੇ ਦਰੋਂ ਘਰੋਂ ਗੁਰਸਿੱਖੀ ਜੀਵਨ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣੀ ਜੀ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ। ਬਾਬਾ ਜੀ ਆਪ ਜੀ ਦੇ ਸੰਗੀ ਪਰਿਵਾਰਾਂ ਦੇ ਵਿੱਚ ਕਾਰੋਬਾਰ 'ਚ ਵਾਧੇ ਕਰਨੇ, ਬੱਚਿਆਂ ਨੂੰ ਉੱਚੀ ਵਿੱਦਿਆ ਬਖਸ਼ਣੀ, ਦੇਸ਼ ਤੇ ਕੌਮ ਦਾ ਪਿਆਰ ਬਖਸ਼ਣਾ। ਬਾਬਾ ਜੀ ਸਾਰੀਆਂ ਸੰਗਤਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਣੀਆਂ, ਖੁਸ਼ੀਆਂ ਬਖਸ਼ਣੀਆਂ। ਬਾਬਾ ਜੀ ਇਸ ਸਥਾਨ ਦੇ ਸੰਗਤਾਂ ਦੇ ਨਾਲ ਪਿਆਰ ਬਣਾਈ ਰੱਖਣਾ ਸੱਚੇ ਪਾਤਸ਼ਾਹ ਜੀਓ। ਇਸ ਸਥਾਨ ਤੇ ਮੌਜੂਦਾ ਮਹਾਂਪੁਰਖਾਂ ਤੇ ਵਿਹੰਗਮਾਂ ਤੇ ਸੱਚੇ ਪਾਤਸ਼ਾਹ ਜੀ ਆਪਦਾ ਮਿਹਰ ਭਰਿਆ ਹੱਥ ਰੱਖਣਾ, ਮਹਾਂਪੁਰਖਾਂ ਨੂੰ ਦੇਹ ਅਰੋਗਤਾ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ ਜੀ, ਹਰ ਮੈਦਾਨੇ ਫਤਿਹ ਬਖਸ਼ਣੀ। ਇਸ ਵਕਤ ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਮਹਾਂਪੁਰਖਾਂ ਵੱਲੋਂ ਹੋਰ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਸੇਵਾਵਾਂ ਕੀਤੀਆਂ ਗਈਆਂ, ਸਭ ਦੀਆਂ ਸੇਵਾਵਾਂ ਪ੍ਰਵਾਨ ਕਰ ਲੈਣੀਆਂ। ਇਸ ਵਕਤ ਦਰਗਾਹੀ ਇਲਾਹੀ ਪਵਿੱਤਰ ਹੁਕਮੇ ਹੁਕਮਨਾਮੇ ਸੁਣਾ ਕੇ ਸੰਗਤਾਂ ਨੂੰ ਨਜ਼ਰੋ ਨਜ਼ਰੀ ਨਿਹਾਲ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਦੁਨੀਆ ਕਾਈ, ਆਪਣਾ ਗੁਰ ਪਛਾਣਾ। ਆਪ ਗੁਰੂ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਦੁਨੀਆ ਕਾਈ, ਆਪਣਾ ਗੁਰ ਪਛਾਣਾ। ਆਪ ਗੁਰੂ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਭ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰਾ, ਹੋਈ ਸਰਬ ਕਲਿਆਣ। ਜੀਉ ਪਾਉ ਤੁਮ ਜਿਨ ਸਾਜਿਆ, ਦਿੱਤਾ ਆਪਣੇ ਦਾਸ ਕੀ ਆਪ ਕਾਜ ਰਖੀ, ਨਾਨਕ ਸਰਬ ਜੀਉ ਪਾਉ ਪਿੰਡ ਜਿਨ ਸਾਜਿਆ ਆਪਣੇ ਦਾਸ ਕੀ ਆਪ ਕਾਜ ਰਖੀ, ਨਾਨਕ ਸਰਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।